ਦੋਸਤੋ, ਜਿਹੜੀ ਅੱਜ ਮੈਂ ਵੀਡੀਓ ਤੁਹਾਨੂੰ ਦੱਸਣ ਲੱਗਿਆ, ਗੱਲਬਾਤ ਕਰਨ ਲੱਗਿਆ, ਇੱਕ ਇਹੋ ਜਿਹੇ ਫਰਾਡ ਦੀ ਗੱਲ ਆ ਜਿਹੜਾ ਲੀਗਲੀ ਆ। ਮੈਂ ਲੀਗਲੀ ਤਾਂ ਕਹਿੰਦਾ ਵਾਂ ਕਿ ਇਹ ਕੰਪਨੀਆਂ ਜਾਂ ਇਹ ਇਦਾਂ ਦੇ ਲੋਕ ਕੁਛ ਨਾ ਕੁਛ ਕਾਨੂੰਨ ਦੇ ਵਿੱਚ ਕਮਜ਼ੋਰੀਆਂ ਲੱਭ ਕੇ ਜਾਂ ਕੁਛ ਨਾ ਕੁਛ ਇਹੋ ਜਿਹੇ ਰਾਸਤੇ ਲੱਭ ਕੇ ਆਪਦਾ ਧੰਦਾ ਕਰ ਰਹੇ ਨੇ ਤੇ ਬੇਕਸੂਰ ਲੋਕਾਂ ਨੂੰ ਜਾਣੀ ਦੀ ਫਸਾ ਰਹੇ ਨੇ, ਜਿਨ੍ਹਾਂ ਤੋਂ ਪੈਸਾ ਤੋਂ ਲੋਕਾਂ ਦਾ ਵੇਸਟ ਕਰਵਾ ਰਹੇ ਨੇ। ਇਦਾਂ ਦੀ ਇੱਕ ਸੋਸ਼ਲ ਮੀਡੀਆ ਤੇ ਇੱਕ ਐਡ ਚੱਲਦੀ ਆ। ਮੈਂ ਉਹ ਐਡ ਥੱਲੇ ਥੱਲੇ ਤੋਂ ਚਲਾਉਂਗਾ ਆਪਦੀ ਵੀਡੀਓ ਦੇ ਨਾਲ, ਤੁਸੀਂ ਦੇਖੋ ਉਹ ਐਡ।
20-25 ਲੱਖ ਲਾ ਕੇ ਹੁਣ ਤੁਹਾਨੂੰ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਤੁਸੀਂ ਪੰਜਾਬ 'ਚ ਰਹਿ ਕੇ ਹੀ ਲੱਖਾਂ ਰੁਪਏ ਕਮਾ ਸਕਦੇ ਹੋ। ਤੇ ਜੇ ਮੈਂ ਆਪਣੀ ਗੱਲ ਕਰਾਂ ਤਾਂ ਮੈਂ ਖੁਦ ਮਹੀਨੇ ਦਾ 4 ਤੋਂ 5 ਲੱਖ ਰੁਪਏ ਕਮਾ ਰਿਹਾ, ਤੇ ਤੁਸੀਂ ਵੀ ਸਿੱਖ ਸਕਦੇ ਹੋ। ਬਸ ਤੁਹਾਡੀ ਏਜ 18 ਪਲੱਸ ਹੋਣੀ ਚਾਹੀਦੀ ਹੈ, ਕੰਮ ਕਰਨ ਲਈ ਤੁਹਾਡੇ ਕੋਲ ਦਿਨ 'ਚ 2 ਤੋਂ 3 ਘੰਟੇ ਹੋਣੇ ਚਾਹੀਦੇ ਨੇ ਤੇ ਤੁਹਾਡੇ ਕੋਲ ਇੱਕ ਮੋਬਾਈਲ ਫੋਨ ਹੋਣਾ ਚਾਹੀਦਾ ਹੈ। ਜੇ ਇਹ ਸਭ ਕੁਝ ਤੁਹਾਡੇ ਕੋਲ ਹੈ ਤਾਂ ਮੈਨੂੰ ਮੈਸੇਜ ਕਰੋ, ਤੁਹਾਨੂੰ ਮੈਂ ਸਭ ਕੁਝ ਸਿਖਾਵਾਂਗਾ।
ਇਹ ਐਡ ਦੇ ਵਿੱਚ ਦੱਸਿਆ ਜਾ ਰਿਹਾ ਵਾ ਕਿ ਤੁਸੀਂ ਬੇਰੁਜ਼ਗਾਰ ਹੋ, 30-40 ਲੱਖ ਰੁਪਏ ਲਾ ਕੇ ਬਾਹਰ ਨਾ ਜਾਓ, ਤੁਸੀਂ ਇਦਾਂ ਇਦਾਂ ਨਾ ਕਰੋ ਕੁਛ, ਤੁਸੀਂ ਸਿਰਫ ਥੋੜਾ ਜਿਹਾ 3-4 ਘੰਟੇ ਦਾ ਟਾਈਮ ਦਿਓ, ਤੁਸੀਂ ਮਹੀਨੇ ਦਾ ਲੱਖ, 1.5 ਲੱਖ ਜਾਂ 50,000 ਕਿੰਨਾ ਵੀ ਇਹ ਦੱਸ ਰਹੇ ਨੇ ਜੋ ਤੁਸੀਂ ਕਮਾ ਲਓਗੇ। ਇਹਦੇ ਵਿੱਚ ਆਮ ਲੋਕ ਆਪਣੇ ਵਰਗੇ ਫਸ ਜਾਂਦੇ ਨੇ। ਮੈਂ ਇਸ ਚੀਜ਼ ਨੂੰ ਜਾਣਨ ਦੀ ਖਾਤਰ ਇਹਨਾਂ ਨੂੰ ਕਾਲ ਕੀਤੀ ਆ, ਤਾਂ ਵਾ ਦੇਖਿਆ ਜਦੋਂ ਉਹਨਾਂ ਨੇ ਮੈਨੂੰ ਪਹਿਲਾਂ ਦੋ ਤਿੰਨ ਵੀਡੀਓਜ਼ ਦੇ ਲਿੰਕ ਸ਼ੇਅਰ ਕੀਤੇ, ਕਹਿੰਦੇ ਤੁਸੀਂ ਦੇਖੋ, ਸਾਨੂੰ ਦੇਖ ਕੇ ਇਹਨਾਂ ਦੇ ਵਿੱਚ ਆਨਸਰ ਦੱਸੋ। ਇਹ ਇੱਕ ਬੜਾ ਵੱਡਾ ਝਾਂਸਾ ਵਾ, ਬਹੁਤ ਵੱਡਾ ਇੱਕ ਫਰਾਡ ਆ ਇਹ। ਤੇ ਇਸ ਵਿਸ਼ੇ ਨੂੰ ਲੈ ਕੇ ਮੈਂ ਇਸ ਵੀਰ ਨਾਲ ਫੋਨ ਤੇ ਗੱਲ ਕਰ ਰਿਹਾ ਵਾਂ। ਹਾਂ, ਹੈਲੋ, ਹਾਂਜੀ ਭਰਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਠਾਕ ਹੋ?
ਹਾਂਜੀ, ਬਹੁਤ ਵਧੀਆ ਜੀ।
ਅੱਛਾ, ਆਪਣੇ ਇਹ ਫੋਰਐਵਰ ਦਾ ਕੰਮ ਹੈ ਨਾ?
ਹਾਂਜੀ।
ਫੋਰਐਵਰ ਕੰਪਨੀ ਦਾ ਕੰਮ ਹੈ ਨਾ?
ਹਾਂਜੀ ਹਾਂਜੀ।
ਇਹ MLM marketing ਹੁੰਦਾ ਵਾ ਇਹ?
ਉਹ ਸਾਰਾ ਜਿਹੜੀ ਫੋਰਐਵਰ ਹੋ ਗਈ, ਐਮਵੇ ਹੋ ਗਈ ਜਾਂ ਹੋਰ ਵੀ ਕਈ ਸਾਰੀਆਂ ਕੰਪਨੀਆਂ, ਸਾਰੀਆਂ MLM ਹੀ ਹੈ, ਮਲਟੀ ਲੈਵਲ ਮਾਰਕੀਟਿੰਗ ਹੀ ਹੁੰਦੀ ਹੈ ਇਹ। ਨੈਟਵਰਕ ਮਾਰਕੀਟਿੰਗ ਹੁੰਦੀ ਹੈ ਇਹ।
ਹਾਂਜੀ ਹਾਂਜੀ।
ਸਾਰੀਆਂ ਉਹੀ ਨਹੀਂ ਹੁੰਦੀਆਂ ਨੇ, ਉਹੀ ਹੁੰਦੀਆਂ ਨੇ।
ਜੀ ਜੀ।
ਪਰ ਇੰਨਾ ਵੀ ਥੋੜਾ ਜਿਹਾ ਕਈਆਂ ਦੇ ਕੰਮ ਕਰਨ ਦਾ ਤਰੀਕਾ ਅਲੱਗ ਹੁੰਦਾ। ਹੁਣ ਐਮਵੇ ਵਗੈਰਾ ਜਿਹੜੀ ਕੰਪਨੀ, RCM company ਹੈ, ਇਹਨਾਂ ਇਹ ਜ਼ਿਆਦਾ ਫੋਕਸ ਦਿੰਦੇ ਆ ਪ੍ਰੋਡਕਟ ਵੇਚਣ ਤੇ। ਆਪਣੀ ਫੋਰਐਵਰ ਪ੍ਰੋਡਕਟ ਨਹੀਂ ਸੇਲਿੰਗ ਕਰਨ ਨੂੰ ਕਹਿੰਦੀ। ਆਪਣੀ ਫੋਰਐਵਰ ਹੈ ਜਿਹੜੀ ਸਿਰਫ ਕਹਿੰਦੀ ਹੈ ਵੀ ਤੁਸੀਂ ਪ੍ਰਮੋਸ਼ਨ ਕਰਨੀ ਹੈ ਕੰਪਨੀ ਦੀ, ਪ੍ਰਮੋਸ਼ਨ ਕਰਕੇ ਤੇ ਗਾਈਡ ਕਰਨਾ ਤੁਸੀਂ ਸਾਹਮਣੇ ਵਾਲੇ ਬੰਦੇ ਨੂੰ। ਉਹ ਚੀਜ਼ ਕਰਵਾਉਂਦੀ ਆਪਣੇ ਕੋਲੋਂ, ਕਿਉਂਕਿ
ਉਹ ਇਨਕਮ ਪ੍ਰਮੋਸ਼ਨ ਕਰਨ ਤੇ ਦਿੰਦੀ ਹੈ ਕੰਪਨੀ ਜਾਂ ਪ੍ਰੋਡਕਟ ਸੇਲ ਹੋਣ ਤੇ ਦਿੰਦੀ ਹੈ?
ਪਤਾ ਕੀ, ਜਦੋਂ ਪ੍ਰਮੋਸ਼ਨ ਕਰਾਂਗੇ, ਜਦੋਂ ਬੰਦਾ ਪਰਸਨ ਜੁਆਇਨ ਕਰਦਾ ਨਾ,
ਹੂੰ ਹੂੰ
ਉਹ ਪਰਸਨ ਜਦੋਂ ਜੁਆਇਨ ਕਰਦਾ, ਉਹ ਪਰਸਨ ਕੁਝ ਰੈਵਨਿਊ ਤੇ ਜੁਆਇਨ ਕਰਦਾ ਹੁੰਦਾ, ਜਿਵੇਂ ਕੋਈ ਛੋਟਾ ਮੋਟਾ ਆਰਡਰ ਕਰਦਾ ਇੱਕ ਵਾਰੀ ਆਪਦੇ ਟਰਸਟ ਲਈ, ਆਪਦੀ ਹੈਲਥ ਲਈ, ਕੁਝ ਲਈ, ਕੋਈ ਵੀ ਇਸ਼ੂ ਲਈ ਆਪਦੇ ਕੋਈ ਛੋਟਾ ਮੋਟਾ ਆਰਡਰ ਕਰਦਾ ਨਾ ਜਦੋਂ, ਪਰ ਉਸ ਹਿਸਾਬ ਨਾਲ ਕੰਪਨੀ ਨੇ ਪਰਸੈਂਟੇਜ ਰੱਖੀ ਹੁੰਦੀ ਹੈ ਵੀ ਕਿਹੜੇ ਲੈਵਲ ਤੇ ਬੰਦਾ ਕੰਮ ਕਰਦਾ, ਉਹਨੂੰ ਕਿਸ ਲੈਵਲ ਤੇ ਕਿੰਨੀ ਇਨਕਮ ਦੇਣੀ ਹੈ।
ਹੂੰ ਹੂੰ ਦਿੰਦੀ ਤਾਂ ਪ੍ਰੋਡਕਟ ਸੇਲ ਹੋਣ ਤੇ ਹੀ ਆ।
ਉਹ ਪ੍ਰੋਡਕਟ ਤਾਂ ਫਿਰ ਆਟੋਮੈਟਿਕ ਸੇਲ ਹੋ ਜਾਣਗੇ ਨਾ, ਕਿਉਂਕਿ ਜਿਹੜੇ ਇੰਨਾ ਵੀ ਜਿਹੜੇ ਦੂਸਰੇ ਕੰਪਨੀਆਂ ਕਹਿ ਦਿੰਦੀਆਂ, ਉਹ ਕਹਿੰਦੀਆਂ ਜੀ ਬੰਦੇ ਨੂੰ ਕਹਿੰਦੀਆਂ ਤੁਸੀਂ ਡੋਰ ਟੂ ਡੋਰ ਜਾ ਕੇ ਸੇਲ ਕਰਕੇ ਆਓ। ਇਹਦੇ ਵਿੱਚ ਇਹ ਹੈ ਵੀ ਆਪਾਂ ਡੋਰ ਟੂ ਡੋਰ ਜਾ ਕੇ ਸੇਲ ਨਹੀਂ ਕਰਨਾ ਗਾ। ਇਹਦੇ ਵਿੱਚ ਜਿਵੇਂ ਕਿ ਮੈਂ ਤੁਹਾਨੂੰ ਸਮਝਾਈ ਜਾਂਦਾ ਵੀ ਤੁਹਾਡੀ ਹੈਲਥ ਲਈ ਤੁਹਾਡੇ ਜੀ ਆਹ ਪ੍ਰੋਡਕਟ ਤੁਹਾਡੇ ਲਈ ਬੈਟਰ ਨੇ, ਵੀ ਤੁਸੀਂ ਜੇ ਤੁਹਾਨੂੰ ਕੋਈ ਇਸ਼ੂ ਹੈਗਾ ਤੁਸੀਂ ਯੂਜ਼ ਕਰ ਸਕਦੇ ਹੋ। ਮਤਲਬ ਕਿ ਮੈਂ FBO ਬਣ ਗਿਆ, ਮੈਂ ਕੰਪਨੀ ਦਾ ਫੋਰਐਵਰ ਬਿਜ਼ਨਸ ਓਨਰ ਆ, ਮੈਂ ਐਜ਼ ਏ ਪਾਰਟਨਰ ਕੰਮ ਕਰਦਾ। ਉਸੇ ਤਰ੍ਹਾਂ ਹੀ ਤੁਸੀਂ ਅੱਗੇ ਜਾ ਕੇ ਬਿਜ਼ਨਸ ਪਾਰਟਨਰ ਕੰਮ ਕਰੋਗੇ। ਵੀ ਆਪਾਂ ਮਿਲ ਕੇ ਇੱਕ ਟੀਮ ਬਣਾਵਾਂਗੇ, ਟੀਮ ਦੇ ਨਾਲ ਹੀ ਕੰਮ ਚੱਲੇਗਾ ਆਪਣਾ।
ਓਕੇ।
ਵੀ ਇਹਦੇ ਵਿੱਚ ਕੋਈ ਚੇਨ ਸਿਸਟਮ ਨਹੀਂ ਗਾ, ਕਿਉਂਕਿ ਚੇਨ ਸਿਸਟਮ ਜਿਹੜਾ ਹੁੰਦਾ ਉਹ ਹੁੰਦਾ ਇਲੀਗਲ।
ਹੂੰ ਹੂੰ
ਇਹ ਬਿਲਕੁਲ ਡਾਇਰੈਕਟ ਸੈਲਿੰਗ ਹੈ, ਸਿੱਧੀ ਕੰਪਨੀ ਚੋਂ ਚੀਜ਼ ਚੱਲਣੀ ਹੈ, ਸਿੱਧੀ ਕਲਾਇੰਟ ਦੇ ਘਰੇ ਆਉਣੀ ਹੈ। ਵਿੱਚ ਵਿਚੋਲੇ ਵਾਲਾ ਕੰਮ ਖਤਮ ਹੀ ਕਰਤਾ ਉਹਨਾਂ ਨੇ, ਆੜ੍ਹਤੀਏ ਵਾਲਾ ਕੰਮ ਖਤਮ ਹੀ ਕਰਤਾ ਵਿੱਚੋਂ ਉਹਨਾਂ ਨੇ।
ਮੈਂ ਸਮਝ ਗਿਆ ਗੱਲ ਤੁਹਾਡੀ। ਇਹਦੇ 'ਚ ਇੱਕ ਚੀਜ਼ ਬਹੁਤ ਵੱਡੀ ਕਮੀ ਆ, ਮੈਂ ਆਏ ਨਾ ਕਿ ਕਹੋ ਨੈਗੇਟਿਵ ਜਾਂ ਪੋਜ਼ਿਟਿਵ ਦੀ ਗੱਲ ਹੀ ਕਰਦਾ ਮੈਂ। ਇਹ ਪ੍ਰੋਡਕਟ ਇੰਨੇ ਕੁ ਜ਼ਿਆਦਾ ਕੋਸਟਲੀ ਆ, ਆਮ ਲੋਕਾਂ ਦੀ ਰੇਂਜ ਦੇ ਵਿੱਚ ਹੈ ਨਹੀਂ ਗੇ।
ਹਾਂਜੀ। ਬਾਈ ਜੀ ਪਤਾ ਕੀ ਹੁਣ ਇਹ ਦੇਖੋ, ਕੋਸਟਲੀ ਜ਼ਰੂਰ ਹੈਗੇ, ਮੈਂ ਇਹ ਨਹੀਂ ਕਹਿੰਦਾ ਵੀ ਨੋ ਡਾਊਟ ਵੀ ਕੋਸਟਲੀ, ਤੁਹਾਡਾ ਕੁਐਸਚਨ ਵੀ ਜਾਇਜ਼ ਹੈ ਬਿਲਕੁਲ। ਕੋਸਟਲੀ ਹੈਗੇ। ਤੁਸੀਂ ਇਹ ਦੇਖੋ ਵੀ ਹੁਣ ਇੱਕ ਕੰਪਨੀ ਸਾਰਾ ਕੁਝ
ਨਹੀਂ, ਉਹ ਤਾਂ ਗੱਲ ਠੀਕ ਹੈ ਤੁਹਾਡੀ। ਮੈਨੂੰ ਇੱਕ ਚੀਜ਼ ਵੀ ਬ੍ਰਦਰ, ਜਿਹੜੀ ਮੇਨ ਜਿਹੜੀ ਗੱਲ ਤੇ ਮੈਂ ਆਉਣਾ ਚਾਹੁੰਦਾ, ਆਪਣੇ ਜਿਹੜੇ ਇੰਡੀਅਨ ਜਿਹੜੀ ਹੈਗੀ ਹੈ ਜੀ ਕੈਟਾਗਰੀ ਲਾ ਲਓ ਜਾਂ ਆਮ 10 ਤੋਂ 15,000 ਰੁਪਇਆ ਕਮਾਉਣ ਵਾਲੇ ਆ ਮੰਥਲੀ, ਉਹ ਤੁਹਾਨੂੰ ਲੱਗਦਾ ਕਿ ਇੰਨੇ ਮਹਿੰਗੇ ਪ੍ਰੋਡਕਟ ਯੂਜ਼ ਕਰ ਲੈਣਗੇ?
ਹੂੰ ਹੂੰ ਬ੍ਰਦਰ ਆਪਾਂ ਇਹ ਨਹੀਂ ਕਹਿੰਦੇ ਵੀ ਤੁਸੀਂ ਸਿੱਧੇ ਤੁਸੀਂ 50,000 ਲਾ ਦਿਓ, ਤੁਸੀਂ 50,000 ਦੇ ਪ੍ਰੋਡਕਟ ਖਰੀਦ ਕੇ ਸ਼ੁਰੂ ਕਰ ਲਓ। ਆਪਾਂ ਤਾਂ ਤੁਹਾਨੂੰ ਕੰਪਨੀ ਨੇ ਇੱਕ ਛੋਟਾ ਜਿਹਾ ਕੰਪਨੀ ਸਟਾਰਟਿੰਗ ਪੁਆਇੰਟ ਦੱਸਿਆ। ਆਪਾਂ ਕੰਪਨੀ ਕਹਿੰਦੀ ਤੁਸੀਂ ਸਭ ਤੋਂ 2550 ਰੁਪਏ ਦਾ ਤੁਸੀਂ ਪਲਾਨ ਲੈ ਲਓ, ਜਿਹਦੇ ਵਿੱਚ ਕੀ ਹੈ ਤੁਹਾਨੂੰ 2550 ਰੁਪਏ, ਜਿਹਦੇ ਵਿੱਚ ਕੀ ਤੁਹਾਨੂੰ 3 ਤੋਂ 4 ਪ੍ਰੋਡਕਟ ਤੁਹਾਡੇ ਘਰੇ ਪਹੁੰਚ ਜਾਣਗੇ, ਤੁਹਾਡੀ ID ਬਣ ਜਾਏਗੀ, ਕੰਪਨੀ ਦੇ ਵਿੱਚ ਤੁਹਾਡਾ ਨਾਮ ਰਜਿਸਟਰਡ ਹੋ ਜਾਏਗਾ, ਤੁਹਾਡੀ ID ਬਣ ਜਾਏਗੀ।
ਹੂੰ ਹੂੰ
ਤੁਸੀਂ ਉਹ ID ਤੇ ਉਸ ਤੋਂ ਬਾਅਦ ਤੁਸੀਂ ਕੰਪਨੀ ਦੀਆਂ ਟ੍ਰੇਨਿੰਗਸ ਵਗੈਰਾ ਜਿਹੜੀਆਂ ਸਾਡੇ ਸੀਨੀਅਰਸ ਦੀਆਂ ਤੁਹਾਨੂੰ ਮਿਲਣੀਆਂ ਸ਼ੁਰੂ ਹੋ ਜਾਣਗੀਆਂ। ਨਾਲੇ ਉਹ ਤੁਸੀਂ ਪ੍ਰੋਡਕਟ ਯੂਜ਼ ਕਰੋਗੇ, ਜਦੋਂ ਜਿੰਨਾ ਚਿਰ ਤੁਸੀਂ ਯੂਜ਼ ਨਹੀਂ ਕਰਦੇ ਤੁਸੀਂ ਸਾਹਮਣੇ ਵਾਲੇ ਪਰਸਨ ਨੂੰ ਕਿਵੇਂ ਦੱਸ ਦੋਗੇ? ਹੁਣ ਤੁਸੀਂ ਹਨੀ ਕੰਪਨੀ ਦਾ ਹਨੀ ਯੂਜ਼ ਨਹੀਂ ਕੀਤਾ ਆ, ਸ਼ਾਇਦ ਕੀਤਾ ਵੀ ਹੋਵੇ, ਮੈਨੂੰ ਨਹੀਂ ਪਤਾ, ਪਰ ਮੈਂ ਇੱਕ ਐਗਜ਼ਾਮਪਲ ਤੌਰ ਤੇ ਮੰਨ ਕੇ ਚੱਲਦਾ ਵੀ ਤੁਸੀਂ ਯੂਜ਼ ਨਹੀਂ ਕੀਤਾ ਗਾ।
ਹੂੰ ਹੂੰ ਸਮਝ ਗਿਆ, ਸਾਰੀ ਗੱਲ ਸਮਝਦਾ ਵਾਂ ਮੈਂ ਤੁਹਾਡੀ, ਸਮਝ ਗਿਆ ਗੱਲ ਤੁਹਾਡੀ।
ਫਿਰ ਹੁਣ ਸਾਰਾ ਕੁਝ ਜੇ
ਕੁਆਲਿਟੀ ਦਾ ਬੈਸਟ ਹੋਊਗੀ। ਮੈਂ ਸ਼ਹਿਦ ਦਾ ਤਕਰੀਬਨ
ਹਾਂ, ਬਸ ਆਪਾਂ ਨੂੰ ਮੇਨ ਕੁਆਲਿਟੀ ਚਾਹੀਦੀ ਹੁਣ ਆਪਾਂ।
1300-1400 ਰੁਪਏ ਦੀ ਸ਼ਹਿਦ ਦੀ ਅੱਧਾ ਕਿਲੋ ਦੀ ਸ਼ੀਸ਼ੀ ਹੈ ਇਹਦੀ।
ਹੂੰ ਹੂੰ
ਜਿਹੜੀ ਸ਼ੀਸ਼ੀ ਹੈ, ਮੈਂ ਸ਼ਹਿਦ ਦੀ ਕੁਆਲਿਟੀ ਚੈੱਕ ਕੀਤੀ ਹੈ, ਸ਼ਹਿਦ ਬਹੁਤ ਵਧੀਆ ਵਾ।
ਹਾਂਜੀ।
ਪਰ ਆਪਾਂ ਰੈਗੂਲਰ, ਆਮ ਬੰਦਾ ਰੈਗੂਲਰ ਯੂਜ਼ ਨਹੀਂ ਕਰ ਸਕਦਾ ਉਹਨੂੰ।
ਪਰ ਆਪਾਂ ਜ਼ਿਆਦਾ ਯੂਜ਼ ਕਰਨ ਦੀ ਲੋੜ ਹੀ ਨਹੀਂ ਗੀ, ਇੱਕ ਚਮਚ ਬਹੁਤ ਹੁੰਦਾ ਜੀ।
ਕੁਆਲਿਟੀ ਬੈਸਟ ਹੈ, ਕੁਆਲਿਟੀ ਬੈਸਟ
ਇੱਕ ਚਮਚ ਬਹੁਤ ਹੁੰਦਾ।
ਬ੍ਰਦਰ ਆਏ ਆ, ਮੇਰੀ ਗੱਲ ਦੱਸਦਾ, ਮੈਂ ਨੈਗੇਟਿਵ ਵੀ ਨਹੀਂ ਹੈਗਾ ਜਾਂ ਇਹ ਚੀਜ਼ ਨਾ ਮੈਨੂੰ ਮਾਈਂਡ ਸਮਝਿਓ ਤੁਸੀਂ, ਪਰ ਆਪਣੇ ਲੋਕ ਨਾ, ਆਪਾਂ ਮੈਂ ਆਪ ਦੇ ਵਿੱਚ ਲਵਾਂ, ਮੈਂ 2000 ਰੁਪਏ ਦਾ ਸੌਦਾ ਲਿਆ ਕੇ ਇੱਕ ਮਹੀਨਾ ਲੰਘਾਉਣ ਵਾਲਾ ਬੰਦਾ ਵਾਂ।
ਹੂੰ ਹੂੰ
ਮੇਰੇ ਫਰੈਂਡ ਸਰਕਲ ਵੀ ਇਹੀ ਹੈ, ਉਹਦੇ ਚ ਮੈਂ ਇਕੱਲੀ 1200 ਰੁਪਏ ਦੀ, 1400 ਰੁਪਏ ਦੀ ਸ਼ਹਿਦ ਦੀ ਸ਼ੀਸ਼ੀ ਕਿੱਥੋਂ ਲਿਆਉਂਗਾ ਜੀ?
ਪਤਾ ਕੀ ਬ੍ਰਦਰ, ਗੱਲ ਇਦਾਂ ਏ ਵੀ ਜੇ ਆਪਾਂ ਸਿਹਤ ਪੱਖੀ ਦੇਖੀਏ ਤਾਂ ਮੇਰੇ ਅਕੋਰਡਿੰਗ ਕੋਈ ਮਹਿੰਗਾ ਨਹੀਂ ਹੈਗਾ ਕੰਮ।
ਸਿਹਤ ਪੱਖੀ ਦੇਖਣੀ ਜ਼ਰੂਰੀ ਹੈ ਆਪਾਂ ਨੂੰ, ਪਰ ਆਪਾਂ ਨੂੰ ਸਾਰਿਆਂ ਨੂੰ ਪਹਿਲਾਂ ਜਿਹੜਾ ਫਿਕਰ ਹੁੰਦਾ ਉਹਦਾ ਢਿੱਡ ਭਰਨ ਦਾ।
ਤੇ ਹੁੰਦਾ ਤਾਂ ਢਿੱਡ ਭਰਨ ਦਾ ਹੀ ਹੈ, ਪਰ ਉਹ ਵੀ ਦੇਖੋ
ਜੇ ਬੰਦੇ ਨੂੰ ਰੋਟੀ ਮਿਲ ਰਹੀ ਆ ਦੋ ਟਾਈਮ ਦੀ, ਤਿੰਨ ਟਾਈਮ ਸੌਖੀ ਰੋਟੀ ਮਿਲ ਰਹੀ ਹੈ,
ਹੁਣ ਇਹਦੇ ਨਾਲ ਤੁਸੀਂ ਇਹ ਦੇਖੋ, ਇਹਦੇ ਨਾਲ ਤੁਸੀਂ ਦੇਖੋ,
ਮੇਰੀ ਗੱਲ ਸੁਣੋ, ਜੇ ਬੰਦੇ ਨੂੰ ਤਿੰਨ ਟਾਈਮ ਦੀ ਸੌਖੀ ਰੋਟੀ ਮਿਲ ਰਹੀ ਆ, ਫਿਰ ਬੰਦਾ ਇਹਨਾਂ ਚੀਜ਼ਾਂ ਨੂੰ ਟਰਾਈ ਕਰ ਸਕਦਾ ਵਾ। ਬੰਦਾ ਸਟਰਗਲ ਤਾਂ ਆਪਾਂ ਰੋਟੀ ਦੀ ਖਾਤਰ ਕਰ ਰਹੇ ਆ।
ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਇਸ ਟਾਈਮ ਕੋਈ ਕੰਮ ਕੀ ਕਰਦੇ ਹੋ ਵੈਸੇ?
ਮੈਂ ਕੁਝ ਨਹੀਂ ਕਰਦਾ, ਫਿਰ ਬਿਲਕੁਲ ਫ੍ਰੀ ਆ।
ਕੋਈ ਕੰਮਕਾਰ, ਕੋਈ ਖੇਤੀ ਪੈਲੀ ਬੰਨਾ ਹੋ, ਕੋਈ ਤਾਂ ਹੋਏਗਾ।
ਨਹੀਂ, ਉਹ ਤਾਂ ਚਲੋ ਹੈਗਾ ਹੀ ਆ। ਮੇਰੀ ਵੈਬਸਾਈਟ ਚੱਲਦੀ ਹੈ ਮੇਰੀ viahshadi.com, 500 ਤੋਂ ਪਲੱਸ ਮੈਂ ਰਿਸ਼ਤਾ ਕਰਵਾ ਚੁੱਕਿਆ। ਮੇਰਾ YouTube channel ਆ, ਮੈਨੂੰ ਲਗਭਗ 500-400 ਰੁਪਇਆ ਡੇਲੀ YouTube channel ਤੋਂ ਵੀ ਆਉਂਦਾ ਵਾ।
ਹੂੰ ਹੂੰ
ਤੇ ਉਹ ਠੀਕ ਆ ਗੱਲਬਾਤ ਤੁਹਾਡੀ ਇਨਕਮ
ਉਹ ਤਾਂ ਚਲੋ ਤੁਹਾਡਾ ਇਨਕਮ ਦਾ ਸੋਰਸ ਚਲੋ ਉਹ ਹੈਗਾ। ਹੁਣ ਇੱਕ ਆਪਾਂ ਐਗਜ਼ਾਮਪਲ ਦੇ ਤੌਰ ਤੇ ਮੰਨ ਕੇ ਚੱਲਦੇ ਹਾਂ ਕਿ ਜੇ ਆਪਣਾ 2500 3000 ਰੁਪਏ ਦੇ ਵਿੱਚ ਲਾ ਕੇ ਆਪਣਾ ਇੱਕ ਬਿਜ਼ਨਸ, ਕੋਈ ਪਲੇਟਫਾਰਮ ਅੱਛਾ ਮਿਲਦਾ ਆਪਾਂ ਨੂੰ, ਜੈਨੂਇਨ ਪਲੇਟਫਾਰਮ ਮਿਲਦਾ।
ਉਹਦੇ ਚ ਸਾਰਿਆਂ ਨੂੰ ਵੱਡਾ ਕੀ ਹੈ ਨਾ, ਉਹ ਠੀਕ ਹੈ ਤੁਹਾਡੀ 2500 ਰੁਪਏ ਲਾ ਕੇ, 2500 ਰੁਪਏ ਲਾ ਕੇ ਮੈਂ 2500 ਰੁਪਏ ਤੇ ਖਰੀਦ ਲੈਣਾ, ਤੁਹਾਡੇ ਤੋਂ ਪ੍ਰੋਡਕਟ ਖਰੀਦ ਲੈਣਾ ਵਾ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਦੇ ਵਿੱਚ ਮੈਂ ਉਹ ਪ੍ਰੋਡਕਟ ਯੂਜ਼ ਕਰ ਲਿਆ, ਉਹਦੇ ਨਾਲ ਮੇਰੀ ਇਨਕਮ ਨਹੀਂ ਨਾ ਬਣਨੀ।
ਇਨਕਮ ਬਣੂਗੀ, ਕਿਉਂ ਬਣੂਗੀ ਨਾ। ਉਸ ਤੋਂ ਬਾਅਦ ਆਪਾਂ ਕੀ ਕਰਨਾ ਹੈ, ਉਸ ਤੋਂ ਬਾਅਦ ਆਪਾਂ ਅੱਗੇ ਗਾਈਡ ਕਰਨਾ ਸ਼ੁਰੂ ਕਰ ਦੇਣਾ।
ਹਾਂਜੀ।
ਆਪਾਂ ਤੁਹਾਡਾ ਸੋਸ਼ਲ ਮੀਡੀਆ ਯੂਜ਼ ਕਰਨਾ ਆਪਾਂ।
ਹਾਂਜੀ।
ਤੁਹਾਨੂੰ ਤਾਂ ਸੋਸ਼ਲ ਮੀਡੀਆ ਦਾ ਜ਼ਿਆਦਾ ਪਤਾ ਕਿਉਂਕਿ ਤੁਸੀਂ YouTube ਵਗੈਰਾ ਚਲਾਉਂਦੇ ਹੋ। ਆਪਾਂ ਸੋਸ਼ਲ ਮੀਡੀਆ ਦੇ ਥਰੂ ਤੁਹਾਡਾ ਇੱਕ ਲਿੰਕ ਕ੍ਰੀਏਟ ਕਰ ਦਾਂਗੇ, ਤੁਸੀਂ ਇੰਸਟਾਗ੍ਰਾਮ ਤੇ ਪਾਓਗੇ, ਆਪਦੇ WhatsApp ਤੇ ਪਾਓਗੇ, ਬਾਕੀ ਤੁਹਾਡਾ ਸਰਕਲ ਆ ਜਿੰਨਾ, ਉਹਨਾਂ ਵਿੱਚ ਤੁਸੀਂ ਦੱਸੋਗੇ ਕਿ ਯਾਰ ਵੀ ਮੈਂ ਆਹ ਚੀਜ਼ ਯੂਜ਼ ਕੀਤੀ ਆ, ਵੀ ਮੈਨੂੰ ਇਹ ਕੰਪਨੀ ਅੱਛੀ ਲੱਗੀ ਆ, ਵੀ ਇਹਦੇ ਵਿੱਚ ਇਦਾਂ ਇਦਾਂ ਕਰਕੇ ਆਹ ਚੀਜ਼ ਹੈਗੀ ਆ।
ਸਰਕਲ ਦੇ ਵਿੱਚ 2016 ਦੇ ਵਿੱਚ ਮੁੰਡੇ ਆਏ ਸੀ, ਸਿੱਧਵਾਂ ਖੁਰਦ ਮੇਰੇ ਨੇੜੇ ਪਿੰਡ ਆ ਜਗਰਾਉਂ ਦੇ, ਫੋਰਐਵਰ ਦੇ ਵਿੱਚ ਕੰਮ ਕਰਦੇ।
ਹਾਂਜੀ।
15-16 ਦੇ ਵਿੱਚ ਉਹ ਉਸ ਸਮੇਂ ਵੀ ਚੰਡੀਗੜ੍ਹ ਕੋਈ ਟ੍ਰੇਨਿੰਗ ਲਾਉਣ ਜਾਂਦੇ ਹੁੰਦੇ ਸੀ ਮੁੰਡੇ, ਮੈਨੂੰ ਪਤਾ ਵਾ, ਮੈਂ ਮਿਲਿਆ ਉਹਨਾਂ ਨੂੰ। ਤੇ ਇੱਕ ਮੇਰੀ ਲਿੰਕ ਦੇ ਵਿੱਚ ਆਇਆ ਮੁੰਡੇ 2019 20 ਦੇ ਵਿੱਚ।
ਹਾਂਜੀ।
ਤਿੰਨ ਚਾਰ ਮੁੰਡੇ ਉਦੋਂ ਵੀ ਮੇਰੇ ਲਿੰਕ ਦੇ ਵਿੱਚ ਆਏ। ਫੇਰ ਮੇਰੀ ਲਿੰਕ ਦੇ ਵਿੱਚ ਆਏ 2023 24 23 ਦੇ ਵਿੱਚ।
ਹੂੰ ਹੂੰ।
ਹੁਣ 2025 ਦੇ ਵਿੱਚ ਤੁਸੀਂ ਮੇਰੇ ਲਿੰਕ 'ਚ ਆਏ ਹੋ।
ਹਾਂਜੀ, ਇਹ ਇੱਕ ਟ੍ਰੈਜਡੀ ਹੈ, ਇਹ ਟ੍ਰੈਜਡੀ ਹੋ ਰਹੀ ਹੈ ਤੁਹਾਡੇ ਨਾਲ ਕਿ ਤੁਹਾਡੀ ਲਾਈਫ ਦੇ ਵਿੱਚ ਫੋਰਐਵਰ ਆਉਣਾ ਜਾ ਰਹੀ ਹੈ।
ਹੂੰ ਹੂੰ
ਇਹ ਕੋਈ ਇਹ ਕਿਉਂਕਿ ਜਿਹੜੀ ਫੋਰਐਵਰ ਹੈ ਨਾ, ਇਹ ਬਾਈ ਚੁਆਇਸ ਨਹੀਂ ਮਿਲਦੀ, ਬਾਈ ਚਾਂਸ ਹੀ ਮਿਲਦੀ ਹੁੰਦੀ ਹੈ।
ਮੈਂ ਤੁਹਾਨੂੰ ਗਾਂਹ ਵਾਲੀ ਗੱਲ ਦੱਸਦਾ ਨਾ, ਜਿਹੜੇ 2016 ਚ ਆਏ ਸੀ ਮੁੰਡੇ, ਉਹ ਇੱਥੇ ਦੁਕਾਨ ਤੇ ਲੱਗੇ ਹੋਏ ਨੇ ਹੁਣ।
ਹਾਂਜੀ।
ਉਹ ਕੱਪੜੇ ਦੀ ਦੁਕਾਨ ਤੇ ਮੁੰਡਾ ਕੱਪੜਾ ਵੇਚ ਰਿਹਾ ਵਾ।
ਹੂੰ ਹੂੰ।
ਜਿਹੜਾ 2016 ਦੇ 2019 ਦੇ ਵਿੱਚ 20 ਦੇ ਵਿੱਚ ਆਏ ਸੀਗੇ ਮੁੰਡੇ, ਉਹ ਫਾਇਰ ਬ੍ਰਿਗੇਡ ਦੀ ਗੱਡੀ ਤੇ ਡਰਾਈਵਰੀ ਕਰ ਰਿਹਾ ਉਹ ਮੁੰਡਾ।
ਹੂੰ ਹੂੰ।
ਜਿਹੜਾ 2023 ਦੇ ਵਿੱਚ ਆਇਆ, ਉਹ ਟਾਇਰਾਂ ਵਾਲੀ ਦੁਕਾਨ ਤੇ ਟਾਇਰ ਗੱਡੀ ਬਦਲਣ ਦੀ ਕੋਸ਼ਿਸ਼ ਕਰ ਰਿਹਾ ਵਾ।
ਅੱਛਾ, ਮਤਲਬ ਉਹਨਾਂ ਦੀ ਗਰੋਥ ਨਹੀਂ ਹੋਈ, ਕਹਿਣ ਦਾ ਮਤਲਬ।
ਹਾਂ, ਪੰਜ ਮੈਂ ਮੁੰਡੇ ਦੇਖੇ ਉਹ ਵਿਚਾਰੇ, ਯਾਨੀ ਪੰਜ ਪੰਜ ਗਰੁੱਪ ਦੇਖੇ ਆ ਮੈਂ, ਉਹ ਉੱਥੇ ਹੀ ਖੜੇ ਆ।
ਹੁਣ ਪਤਾ ਕੀ ਚੱਕਰ ਹੈ, ਇਹਦਾ ਰੀਜ਼ਨ ਤੁਹਾਨੂੰ ਮੈਂ ਦੱਸ ਦਿੰਦਾ ਕੀ ਹੈ।
ਹਾਂਜੀ।
ਇਹਦੇ ਵਿੱਚ
ਇੱਕ ਚੀਜ਼ ਕਰੋ, ਮੇਰੀ ਹੈਲਪ ਕਰੋ ਇਹਦੇ ਵਿੱਚ।
ਹਾਂਜੀ।
ਮੈਨੂੰ ਕੋਈ ਜ਼ੀਰੋ ਤੋਂ ਲੈ ਕੇ ਤੁਹਾਡੀ ਵਧੀਆ ਲਾਈਫ ਤੱਕ ਪਹੁੰਚੇ ਹੋਏ ਫੋਰਐਵਰ ਦੇ ਵਿੱਚ ਮੈਨੂੰ 10 ਬੰਦੇ ਮਿਲਾਓ।
ਹੂੰ ਹੂੰ ਹੂੰ। ਜ਼ਰੂਰ ਜੀ, ਤੁਸੀਂ ਐ ਕਰੋ, ਤੁਹਾਨੂੰ ਮੈਂ ਜਿਸ ਦਿਨ ਹੁਣ ਸਾਡਾ ਖੰਨੇ ਆਫਲਾਈਨ ਸੈਸ਼ਨ ਹੋਇਆ ਨਾ।
ਉਹ ਅਸਲ ਦੇ ਵਿੱਚ ਨਾ ਮੈਂ ਤੁਹਾਨੂੰ ਦੱਸਦਾ ਗੱਲ ਕਿ ਉਹ ਗੱਲ ਠੀਕ ਆ ਤੁਹਾਡੀ, ਇਹ ਹੈਗੀ ਆ ਬੰਦੇ ਦੀ ਇਨਕਮ ਕੁਝ ਹੋਰ ਹੁੰਦੀ ਹੈ, ਬੰਦਾ ਦਿਖਾ ਕੁਝ ਹੋਰ ਦਿੰਦਾ ਵਾ।
ਨਹੀਂ, ਮੈਂ ਤੁਹਾਨੂੰ ਬੰਦਾ ਹੀ ਉਹ ਮਿਲਾਉਂਗਾ ਜਿਹੜਾ ਤੁਹਾਨੂੰ ਤੁਹਾਡੇ ਸਾਹਮਣੇ ਆਪਦੇ ਬੈਂਕ ਦੀ ਆਨਲਾਈਨ ਨੈਟ ਬੈਂਕਿੰਗ ਖੋਲੇਗਾ ਤੇ ਉਸੇ ਟਾਈਮ ਹੀ ਤੁਹਾਨੂੰ ਦਿਖਾਏਗਾ ਵੀ ਆਹ ਮੇਰੀ ਸਟੇਟਮੈਂਟ ਹੈ ਜਾਂ ਮੇਰਾ ਨਾਮ ਚੈੱਕ ਕਰ ਲਓ, ਆਹ ਮੇਰਾ ਅਕਾਊਂਟ ਨੰਬਰ ਹੈ, ਸਾਰਾ ਕੁਝ A to Z sorry detail check ਕਰਵਾਏਗਾ ਤੁਹਾਨੂੰ।
ਹਾਂ, ਕਿੰਨੇ ਕਿੰਨੇ ਟਾਈਮ ਦੀ ਜੁਆਇਨਿੰਗ ਕੀਤੀ ਹੋਊਗੀ ਉਹ ਬੰਦੇ ਦੀ?
ਔਨ the spot check ਕਰਾਏਗਾ ਤੁਹਾਨੂੰ। ਬੰਦੇ ਨੂੰ 6-7 ਸਾਲ ਹੋ ਗਏ ਨੇ।
ਠੀਕ ਆ।
ਐਜ਼ ਏ ਸੀਨੀਅਰ ਮੈਨੇਜਰ ਕੰਮ ਕਰਦਾ ਪਿਆ ਬੰਦਾ।
As a senior
ਸਾਡਾ ਸਾਰਿਆਂ ਦਾ ਸੀਨੀਅਰ ਆ।
ਓਕੇ।
ਹਾਂਜੀ।
ਤੁਸੀਂ ਅਗਲੀ ਟੀਮ ਨਾਲ ਗੱਲਬਾਤ ਕਰਿਓ ਜਗਰਾਉਂ ਦੇ ਏਰੀਏ ਤੋਂ ਤਾਂ 10-15 ਕਿਲੋਮੀਟਰ ਦੇ ਏਰੀਏ ਦੇ ਵਿੱਚ।
ਹਾਂਜੀ।
10-15 ਕਿਲੋਮੀਟਰ ਦੇ ਏਰੀਏ ਵਿੱਚ ਮੈਨੂੰ 10 ਬੰਦੇ ਦਿਖਾਓ।
ਮਤਲਬ ਫੋਰਐਵਰ ਵਾਲੇ?
ਫੋਰਐਵਰ ਵਾਲੇ ਜਿਹੜੇ ਬੰਦੇ ਕਾਮਯਾਬ ਹੋਏ ਹੋਣ। ਜਗਰਾਉਂ ਨੂੰ ਸੈਂਟਰ ਲੈ ਲਓ।
ਠੀਕ ਹੈ।
ਸੈਂਟਰ ਤੋਂ 15 ਕਿਲੋਮੀਟਰ ਘੁੰਮ ਜਾਓ।
ਠੀਕ ਹੈ, ਵੀ ਇਹ ਚਾਰੇ ਪਾਸੇ ਰੇਡੀਅਸ ਦੇ ਵਿੱਚ।
ਹਾਂ, ਮੈਨੂੰ 10 ਬੰਦੇ ਕੋਈ ਇਦਾਂ ਦੇ ਮਿਲਾਓ ਜਿਹੜੇ ਬੰਦੇ ਯਾਰ ਵਾਕਈ ਕਾਮਯਾਬ ਹੋਏ ਹੋਣ।
ਜ਼ਰੂਰ ਮਿਲਾਵਾਂਗੇ ਜੀ, ਜ਼ਰੂਰ ਮਿਲਾਵਾਂਗੇ, ਤੁਹਾਨੂੰ ਲਾਈਵ ਮਿਲਾਵਾਂਗੇ ਨਾਲੇ।
ਨਹੀਂ ਨਹੀਂ, ਮੈਨੂੰ ਐਡਰੈਸ ਦਿਓ ਇੱਥੇ।
ਹੂੰ ਹੂੰ।
ਕਿਸੇ ਦਾ ਵੀ ਗੱਲ ਕਰਕੇ ਮੈਨੂੰ ਐਡਰੈਸ ਦੱਸੋ। ਮੈਂ ਖੁਦ ਵਿਜ਼ਿਟ ਕਰੂੰਗਾ ਉਹ ਬੰਦੇ ਕੋਲੇ।
ਹੂੰ ਹੂੰ। ਕੋਈ ਗੱਲ ਨੀ ਜੀ, ਸਦਕੇ। ਮੈਂ ਅੱਜ ਨਵਦੀਪ ਮੈਡਮ ਨੂੰ ਪੁੱਛ ਲੈਣਾ, ਕਿਉਂਕਿ ਉਹਨਾਂ ਨੂੰ ਤੁਹਾਡੇ ਏਰੀਏ ਦਾ ਜ਼ਿਆਦਾ ਪਤਾ ਹੈ।
ਹਾਂ ਹਾਂ।
ਕਿਉਂਕਿ ਉਹ ਮੋਗਾ ਦਾ ਏਰੀਆ ਤੁਹਾਨੂੰ ਨੇੜੇ ਪੈਂਦਾ ਨਾ।
ਮੋਗਾ ਮੈਨੂੰ ਨੇੜੇ ਪੈਂਦਾ ਵਾ।
ਤੇ ਮੈਂ ਮੁਕਤਸਰ ਦਾ, ਤੇ ਮੈਨੂੰ ਇਸ ਕਰਕੇ ਉਹਨਾਂ ਨੂੰ ਜ਼ਿਆਦਾ ਪਤਾ ਉਸ ਏਰੀਏ ਦੇ ਵਿੱਚ ਜ਼ਿਆਦਾ।
ਸੀਨੀਅਰ ਨਾਲ ਗੱਲ ਕਰ ਲਓ, ਚਾਹੇ ਕਿਸੇ ਨਾਲ, ਉਹ ਵੀ ਮੈਡਮ ਦੀ ਗੱਲ ਕਰ ਲੈਣਗੇ।
ਹੂੰ ਹੂੰ।
ਮੈਂ ਜ਼ਰੂਰ
ਕੋਈ ਗੱਲ ਨੀ, ਕੋਈ ਦਿੱਕਤ। ਬਾਕੀ ਤੁਸੀਂ ਇੱਕ ਗੱਲ ਕਰਿਓ, ਅੱਜ ਸ਼ਾਮ ਨੂੰ ਮੈਂ ਤੁਹਾਡੀ ਉਹਨਾਂ ਨਾਲ ਗੱਲ ਵੀ ਕਰਵਾ ਦਿੰਦਾ ਫੋਨ ਤੇ।
ਇਹ ਕਲੀਅਰ ਗੱਲ ਹੈਗੀ ਹੈ, ਜੇ ਇੰਨੇ ਪ੍ਰੋਡਕਟ ਦੇ ਵਿੱਚ ਇੰਨਾ ਵੈਲਿਊ ਹੈ, ਇੰਨੀ ਦਮ ਆ ਪ੍ਰੋਡਕਟ ਦੇ ਵਿੱਚ, ਉਹ ਮਾਰਕੀਟ ਦੇ ਵਿੱਚ ਡਾਇਰੈਕਟ ਕਿਉਂ ਨਹੀਂ ਉਤਰਦਾ?
ਡਾਇਰੈਕਟ ਤਾਰਦੇ ਨਹੀਂ ਜੀ, ਕੰਪਨੀ ਤਾਰਦੀ ਨਹੀਂ, ਕੰਪਨੀ ਤਾਰਦੀ ਨਹੀਂ, ਕੰਪਨੀ ਪ੍ਰਮੋਟ ਨਹੀਂ ਕਰਵਾਉਂਦੀ। ਕੰਪਨੀ ਕਹਿੰਦੀ ਮੈਂ ਪਰਸਨ ਨੂੰ ਨਾਲੇ ਤਾਂ ਵੈਲਥ ਦਊਂਗੀ, ਨਾਲੇ ਹੈਲਥ ਦਊਂਗੀ।
ਅਸਲ ਦੇ ਵਿੱਚ ਨਹੀਂ, ਵੈਲਥ ਐਂਡ ਸ਼ੈਲ ਠੀਕ ਹੈ ਤੁਹਾਡੀ ਗੱਲ ਇਹ, ਪਰ ਐਡਾ ਜ਼ਿਆਦਾ ਵੱਡਾ ਰੇਟ ਰੱਖਿਆ ਹੋਇਆ ਕੰਪਨੀ ਨੇ ਪ੍ਰਾਈਸ ਪ੍ਰੋਡਕਟ ਦਾ। ਤੇ ਤੁਸੀਂ ਮੇਰੇ ਚਲੋ ਇਹ ਗੱਲ ਆਪਾਂ ਚੱਲਦੀ ਰਹੂਗੀ ਆਪਣੀ, ਉਹ ਤੇ ਚਲੋ ਪ੍ਰੋਡਕਟ ਕੁਆਲਿਟੀ ਬੈਸਟ ਦਾ ਚਲੋ ਮੰਨ ਲੈਂਦੇ ਹਾਂ ਗੱਲ ਇਹ, ਪਰ ਮੈਨੂੰ 10 ਬੰਦੇ ਮੇਰੇ ਏਰੀਆ ਦੇ ਵਿੱਚੋਂ 10 ਕਿਲੋਮੀਟਰ ਤੇ ਮੈਨੂੰ ਜ਼ਰੂਰ ਸਰਚ
ਜ਼ਰੂਰ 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 ਤੁਹਾਨੂੰ ਮਿਲਾਵਾਂਗੇ, ਤੁਹਾਨੂੰ ਜ਼ਰੂਰ ਮਿਲਾਵਾਂਗੇ। ਮੈਂ ਤੁਹਾਡੀ ਅੱਜ ਹੀ ਗੱਲ ਕਰਵਾ ਦਿੰਦਾ।
ਹਾਂ ਹਾਂ, ਮੈਨੂੰ ਵਿਜ਼ਿਟ ਕਰੋ ਉਹਨਾਂ ਦੇ ਘਰ ਮੈਂ।
ਹਾਂ ਹਾਂ, ਕਰੋ, ਜ਼ਰੂਰ ਕਰੋ ਜੀ।
ਕਿਉਂਕਿ ਮੈਂ ਨਾ ਉਹ ਸਟੇਜ ਤੇ ਨਹੀਂ ਮਿਲਣਾ ਚਾਹੁੰਦਾ ਜਿਹੜੀ ਸਟੇਜ ਦਿਖਾਉਂਦੇ ਆ ਨਾ, ਸਟੇਜ ਤੇ ਆਓ ਜੀ, ਇਹਨੂੰ ਵਾਹ ਗੋਲਡ ਬਣ ਗਿਆ, ਫਲਾਨਾ ਬਣ ਗਿਆ।
ਨਹੀਂ ਨਹੀਂ ਨਹੀਂ, ਤੁਸੀਂ ਡਾਇਰੈਕਟ ਬੰਦੇ ਨੂੰ ਫੇਸ ਟੂ ਫੇਸ ਮਿਲਿਓ।
ਹਾਂ, ਵਿਜ਼ਿਟ ਘਰ ਵਿਜ਼ਿਟ ਕਰੂੰਗਾ ਮੈਂ।
ਹਾਂ, ਵਿਜ਼ਿਟ ਕਰਿਓ, ਉਹਨਾਂ ਦੇ ਘਰ ਵਿਜ਼ਿਟ ਕਰਿਓ ਉਹਨਾਂ ਦੇ।
ਲਗਭਗ 15-20 ਮਿੰਟ ਦੀ ਗੱਲ ਹੈਗੀ ਆ ਇਹ। ਤੁਸੀਂ ਇਹ ਵੀਡੀਓ ਜ਼ਰੂਰ, ਮੇਰੀ ਫੋਨ ਵਾਲੀ ਗੱਲ ਵੀ ਸੁਣੋ, ਤੁਹਾਨੂੰ ਪਤਾ ਲੱਗੂਗਾ ਉਹ ਚ ਕੀ ਸੱਚਾਈ ਆ ਤੇ ਕਿਵੇਂ ਮੁੜ ਕੇ ਜਦੋਂ ਇਹ ਮੇਰੀ ਗੱਲ ਹੋ ਜਾਂਦੀ ਆ। ਲਗਭਗ ਅੱਜ 1 ਵੀਕ ਹੋ ਗਿਆ, ਇੱਕ ਹਫਤਾ ਹੋ ਗਿਆ, ਉਹ ਮੇਰਾ ਫੋਨ ਨਹੀਂ ਚੱਕ ਰਹੇ, ਮੇਰੇ ਨਾਲ ਕੋਈ ਗੱਲਬਾਤ ਨਹੀਂ ਕਰ ਰਹੇ ਤੇ ਮੈਨੂੰ ਕੋਈ ਇਦਾਂ ਦੀ ਸੈਟੀਸਫਾਈ ਨਹੀਂ ਕਰਵਾ ਰਹੇ। ਮੈਂ ਇਹਦੇ ਵਿੱਚ ਕਿਸੇ ਕੰਪਨੀ ਦਾ ਨਾਂ ਨਹੀਂ ਲਵਾਂਗਾ। ਚਲੋ ਉਹਦੇ ਵਿੱਚ ਇੱਕ ਕਾਲਿੰਗ ਦੇ ਵਿੱਚ ਨਾਂ ਲਿਆ ਹੋਇਆ ਕੰਪਨੀ ਦਾ, ਕੋਈ ਏਡੀ ਗੱਲ ਨਹੀਂ ਹੈਗੀ, ਆਪਾਂ ਕਿਸੇ ਦੀ ਕੰਪਨੀ ਦੇ ਦੋਸ਼ੀ ਨਹੀਂ ਹੈਗੇ। ਜਿਹੜੇ ਲੋਕ ਫਸਦੇ ਆ, ਆਪਣੇ ਤੌਰ ਤੇ ਫਸਦੇ ਆ। ਮੇਰੀ ਇਹ ਵੀਡੀਓ ਬਣਾਉਣ ਦਾ ਸਿਰਫ ਇੱਕ ਲੋਕਾਂ ਨੂੰ ਇਸ ਚੀਜ਼ ਦੇ ਪ੍ਰਤੀ ਜਾਗਰੂਕ ਕਰਨ ਦਾ ਹੈਗਾ ਮਕਸਦ, ਕਿਸੇ ਨੂੰ ਨੀਵਾਂ ਦਿਖਾਉਣਾ ਨਹੀਂ ਹੈਗਾ। ਤੁਸੀਂ ਵੀਡੀਓ ਦੇਖ ਕੇ ਸਮਝੋ ਆਪਣੇ ਆਪ। ਧੰਨਵਾਦ ਦੋਸਤੋ।